ਫਿਲੌਰ ਬਹੁਚਰਚਿਤ ਨੂਰਮਹਿਲ ਰੋਡ ਰੇਲਵੇ ਕਰੋਸਿੰਗ ਦੇ ਉੱਤੇ ਬ੍ਰਿਜ ਬਣਾਉਣ ਲਈ ਰੇਲਵੇ ਦੀ ਟੀਮ ਦੇ ਨਾਲ ਸਮੀਖਿਆ ਕਰਨ ਲਈ ਪਹੁੰਚੇ ਸਾਬਕਾ ਮੈਂਬਰ ਪਾਰਲੀਮੈਂਟ ਜਲੰਧਰ ਭਾਰਤੀ ਜਨਤਾ ਪਾਰਟੀ ਦੇ ਸ੍ਰੀ ਸੁਸ਼ੀਲ ਰਿੰਕੂ ਜੀ। ਉਹਨਾਂ ਦੇ ਨਾਲ ਮੌਜੂਦ ਸਮੁੱਚੀ ਫਿਲੌਰ ਮੰਡਲ ਦੀ ਟੀਮ, ਪ੍ਰਧਾਨ ਵਿਨੋਦ ਰਹੇਜਾ, ਸ਼ਾਮ ਲਾਲ ਸ਼ਰਮਾ ਅਤੇ ਸਾਥੀ ਮੌਜੂਦ ਰਹੇ ਅਤੇ ਇਸ ਦੇ ਨਾਲ ਨਾਲ ਸਰਕਾਰੀ ਅਦਾਰਿਆਂ ਤੋਂ ਅਫਸਰ ਵੀ ਮੌਜੂਦ ਰਹੇ ਅਤੇ ਨਕਸ਼ੇ ਦੇ ਅਨੁਸਾਰ ਬ੍ਰਿਜ ਬਣਾਉਣ ਬਾਰੇ ਗੱਲਬਾਤ ਕੀਤੀ ਗਈ ਅਤੇ ਜਲਦ ਹੀ ਬ੍ਰਿਜ ਦਾ ਨਿਰਮਾਣ ਸ਼ੁਰੂ ਕਰਨ ਦੀ ਗੱਲ ਕਹੀ ਗਈ। ਪੱਤਰਕਾਰ ਜਗਜੀਤ ਸਿੰਘ ਭੱਟੀ ਦੀ ਖਾਸ ਰਿਪੋਰਟ।
ਫਿਲੌਰ ਔਰ ਨੂਰਮਹਿਲ ਰੋਡ ਦੇ ਉੱਤੇ ਜਿਹੜੀ ਰੇਲਵੇ ਕ੍ਰੋਸਿੰਗ ਹੈ, ਅ, ਜਿੱਥੋਂ ਤਕਰੀਬਨ ਅ, ਦਿਨ ਦੇ ਵਿੱਚ ਇੱਕ ਸੌ ਸੱਤਰ ਦੇ ਲਗਭਗ ਜਿਹੜੀਆਂ ਚੌਵੀ ਘੰਟੇ ਦੇ ਵਿੱਚੋਂ ਇੱਥੋਂ ਅ, ਜਿਹੜੀਆਂ ਅ, ਟ੍ਰੇਨਾਂ ਉਹ ਇੱਥੋਂ ਲੰਘਦੀਆਂ, ਜਿਹਦੇ ਕਰਕੇ ਬਹੁਤ ਲੰਬਾ ਸਮਾਂ ਫਾਟਕ ਬੰਦ ਰਹਿੰਦਾ ਔਰ ਸ਼ਹਿਰ ਦੇ ਜਿਹੜੇ ਦੋਨੇ ਹਿੱਸੇ ਹੈ, ਅ, ਦੋ ਹਿੱਸਿਆਂ ਦੇ ਵਿੱਚ ਵੰਡੇ ਜਾਂਦੇ ਆ ਔਰ ਸ਼ਹਿਰ ਨੂੰ ਬੜੀ ਦਿੱਕਤ ਹੈ। ਸ਼ਹਿਰ ਦੇ ਨਾਲ ਨਾਲ ਪਿੰਡਾਂ ਦੇ ਜਿਹੜੇ ਲੋਕ ਸ਼ਹਿਰ ਦੇ ਵਿੱਚ ਅ, ਜ਼ਰੂਰੀ ਕੰਮਾਂ ਲਈ ਆਉਂਦੇ, ਉਹਨਾਂ ਨੂੰ ਬੜੀ ਵੱਡੀ ਦਿੱਕਤ ਹੈ। ਸੋ ਇਸ ਕਰਕੇ ਅੱਜ ਅ, ਰੇਲਵੇ ਦੇ ਸੀਨੀਅਰ ਅਧਿਕਾਰੀ ਦਿੱਲੀ ਤੋਂ ਔਰ ਲੋਕਲ ਉਹਨਾਂ ਦੀ ਸਾਰੀ ਟੀਮ ਔਰ ਨਾਲ ਪੰਜਾਬ ਸਰਕਾਰ ਦੇ ਪੀਡਬਲਯੂਡੀ ਦੇ ਔਰ ਐਨਐਚਏਆਈ ਦੇ ਜਿਹੜੇ ਸਾਰੇ ਅਧਿਕਾਰੀ ਆ, ਸਾਂਝੇ ਤੌਰ ਦੇ ਉੱਤੇ ਅੱਜ ਇਸ ਸਮੱਸਿਆ ਦਾ ਹੱਲ ਕੱਢਣ ਲਈ ਆਏ ਆ। ਔਰ ਕਿਉਂਕਿ ਇਹਦੇ ਲਈ ਅ, ਪਹਿਲਾਂ ਤਕਰੀਬਨ ਸੰਤਾਲੀ ਕਰੋੜ ਰੁਪਈਆ ਜਿਹੜਾ ਰੇਲਵੇ ਨੇ ਮਨਜ਼ੂਰ ਵੀ ਕੀਤਾ ਸੀ, ਪਰ ਉਹ ਜਿਹੜਾ ਪਹਿਲਾ ਨਕਸ਼ਾ ਬਣਿਆ ਸੀ ਉਹਦੇ ਵਿੱਚ ਕੁਝ ਖਦਸ਼ੇ ਸਨ, ਜਿਨ੍ਹਾਂ ਨੂੰ ਕਰੈਕਟ ਕਰਨ ਦੇ ਲਈ ਅੱਜ ਦਿੱਲੀ ਤੋਂ ਜਿਹੜੀ ਹੈ ਅ, ਸਾਡੇ ਚੀਫ ਇੰਜੀਨੀਅਰ ਸਾਹਿਬ ਜਿਹੜੇ ਖੁਦ ਸੰਧੂ ਸਾਹਿਬ ਇੱਥੇ ਪਹੁੰਚੇ ਆ। ਸੋ ਸਾਰੀਆਂ ਟੀਮਾਂ ਇੱਥੇ ਆਈਆਂ ਔਰ ਅ, ਵਾਜਬ ਹੱਲ, ਜਿਹਦੇ 'ਚ ਲੋਕਾਂ ਦਾ ਮਸਲਾ ਵੀ ਹੱਲ ਹੋ ਜਾਵੇ ਔਰ ਜਿਹੜੇ ਦੁਕਾਨਦਾਰ ਹੈ ਉਹਨਾਂ ਨੂੰ ਵੀ ਕੋਈ ਵੱਡੀਆਂ ਤਕਲੀਫਾਂ ਨਾ ਆਉਣ, ਉਹਨਾਂ ਦੇ ਕਾਰੋਬਾਰ ਵੀ ਹੈ ਜਿਹੜੇ ਉਹ ਡਿਸਟਰਬ ਨਾ ਹੋਣ, ਇਸ ਤਰੀਕੇ ਦਾ ਕੋਈ ਇਹਦਾ ਹੱਲ, ਇਹਦੇ ਨਕਸ਼ੇ ਹੈ ਜਿਹੜੇ ਉਹਨਾਂ ਦੇ ਵਿੱਚ ਚੇਂਜਸ ਜਿਹੜੀ ਹੈ ਅੱਜ ਡਿਪਾਰਟਮੈਂਟ ਕਰਨ ਜਾ ਰਿਹਾ। ਸੋ ਉਹਦੇ ਲਈ ਅੱਜ ਸਾਂਝੇ ਤੌਰ ਦੇ ਉੱਤੇ ਸਾਰੇ ਡਿਪਾਰਟਮੈਂਟ ਅੱਜ ਇਕੱਠੇ ਹੋਏ ਆ।